ਆ ਸੁਣੋ, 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 ਮੈਂ ਦੋਨੇ ਰੇਡਰਾਂ ਦੀਆਂ ਰੇਡਾਂ ਦੇ ਜੱਫੇ ਦੱਸ ਰਿਹਾ। ਤੇ 19 ਰੇਡਾਂ ਰਵੀ ਕੈਲਰਮ ਨੇ ਪਾਈਆਂ ਤੇ 19 ਰੇਡਾਂ ਮੇਸ਼ੀ ਹਰਖੋਵਾਲੀਏ ਨੇ ਪਾਈਆਂ। ਮੇਸ਼ੀ ਹਰਖੋਵਾਲੀਏ ਨੇ 19 ਰੇਡਾਂ ਦੇ ਵਿੱਚੋਂ 17 ਨੰਬਰ ਪ੍ਰਾਪਤ ਕੀਤੇ। ਰਵੀ ਕੈਲਰਮ ਨੇ 19 ਰੇਡਾਂ ਦੇ ਵਿੱਚੋਂ 16 ਨੰਬਰ ਪ੍ਰਾਪਤ ਕੀਤੇ। ਮੇਸ਼ੀ ਹਰਖੋਵਾਲੀਆ ਅੱਜ ਦੇ ਕੱਪ ਦਾ ਸਵਾਲਿਆ ਤੀਜੀ ਵਾਰ ਬੈਸਟ ਬਣ ਗਿਆ, ਹੈਟ੍ਰਿਕ ਮਾਰ ਗਿਆ। ਪਹਿਲਾਂ ਸਿੱਖ ਗੇਮਾਂ, ਫਿਰ ਪਰਥ ਖੇਡਾਂ ਤੇ ਫਿਰ ਜੰਗ ਕਲੱਬ ਦਾ। ਅੱਜ ਮੇਸ਼ੀ ਹਰਖੋਵਾਲੀਆ ਤੀਜੀ ਵਾਰੀ ਹੈਟ੍ਰਿਕ ਮਾਰ ਗਿਆ।
ਲੈ ਵੀ ਤਾੜੀਆਂ ਮਾਰ ਦਿਓ, ਮੇਸ਼ੀ ਹਰਖੋਵਾਲੀਆ ਬੈਸਟ ਰੇਡਰ ਬਣਿਆ ਅੱਜ ਦੇ ਕੱਪ ਦਾ।
ਸਾਰੇ
ਲਗਾਤਾਰ ਬੈਸਟ ਬਣ ਰਿਹਾ ਹੈ। ਹੈਲੋ।
ਜ਼ਾਦੇ ਨੇ ਨੌ ਟੱਚ ਲੈ ਕੇ ਤਿੰਨ ਜੱਫੇ ਲਾਏ। ਤੇ ਜਾਦੇ ਨੇ ਨੌ ਟੱਚ ਲਾ ਕੇ ਤਿੰਨ ਜੱਫੇ ਲਾਏ ਤੇ ਜੋਧੇ ਨੇ ਨੌ ਟੱਚ ਲੈ ਕੇ ਤਿੰਨ ਜੱਫੇ ਲਾਏ। ਜਾਦਾ ਤੇ ਜੋਧਾ ਅੱਜ ਦੇ kabaddi ਕੱਪ ਦੇ ਸਾਂਝੇ ਬੈਸਟ ਆ ਸੰਧੂਆ। ਨੌ ਟੱਚ ਲੈ ਕੇ ਤਿੰਨ ਜੱਫੇ ਜੋਧੇ ਦੇ ਆ, ਨੌ ਟੱਚ ਲੈ ਕੇ ਤਿੰਨ ਜੱਫੇ ਜਾਦੇ ਦੇ ਆ।
ਲੈ ਵੀ ਜਾਦੇ ਤੇ ਜੋਧੇ ਨੂੰ ਦੋਨਾਂ ਭਰਾਵਾਂ ਨੂੰ ਮੁਬਾਰਕਬਾਦ, ਮੇਸ਼ੀ ਹਰਖੋਵਾਲ ਨੂੰ ਮੁਬਾਰਕਬਾਦ। ਮੀਰੀ ਪੀਰੀ ਫਸਟ, ਜੰਗ ਸੈਕੰਡ ਆ, ਤਾੜੀ ਮਾਰ ਦਿਓ ਸਾਰਿਆਂ ਲਈ। ਬਾਬਾ ਜੀ, ਬਹੁਤ ਬਹੁਤ ਧੰਨਵਾਦ।